ਉਹਨਾਂ ਦੀ ਹਾਲਤ ਬਹੁਤ ਖਰਾਬ ਹੋ ਗਈ ਹੈ, ਨਾਜ਼ੁਕ ਬਣੀ ਹੋਈ ਹੈ ਤੇ ਉਹਨਾਂ ਨੇ 6 ਦਿਨ ਹੋ ਗਏ ਕੋਈ ਮੈਡੀਕਲ ਟ੍ਰੀਟਮੈਂਟ ਨਹੀਂ ਯਾਨੀ ਕਿ ਲਿਆ ਗਿਆ ਉਹਨਾਂ ਤੋਂ ਡਾਕਟਰਾਂ ਵੱਲੋਂ ਦਿੱਤਾ ਗਿਆ, ਕਿਉਂਕਿ ਡਾਕਟਰਾਂ ਵੀ ਆਪਣੀ ਗੱਲ ਸਹੀ ਨੇ। ਉਹਨਾਂ ਦੀਆਂ ਹੱਥਾਂ ਦੀਆਂ ਜਿਹੜੀਆਂ ਨਾੜਾਂ ਨੇ ਉਹ ਸਾਰੀਆਂ ਹੀ ਬਲੌਕ ਹੋ ਗਈਆਂ ਨੇ। ਹਾਲਾਂਕਿ ਡਾਕਟਰਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਅਸੀਂ ਪੈਰਾਂ ਦੀਆਂ ਨਾੜਾਂ ਲੱਭ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਪਰ ਹਜੇ ਤੱਕ ਉਹਨਾਂ ਨੂੰ ਡ੍ਰਿਪ ਨਹੀਂ ਲੱਗੀ ਹੈ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਦੇ ਹਾਂ, ਸਾਡੇ ਸੀਨੀਅਰ ਪੱਤਰਕਾਰ ਜੁੜੇ ਨੇ ਖਰੜ ਤੋਂ ਸੰਜੀਵ ਸ਼ਰਮਾ ਜੀ, ਉਹਨਾਂ ਨਾਲ ਕਰਦੇ ਹਾਂ ਗੱਲਬਾਤ ਕਿਉਂਕਿ ਉਹ ਪੂਰੀ ਖਨੌਰ ਦੀ ਅਪਡੇਟ ਰੱਖਦੇ ਨੇ। ਤੇ ਸੰਜੀਵ ਸ਼ਰਮਾ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦਾ ਜੀ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, ਬਹੁਤ ਹੀ ਇੱਕ ਮੰਦਭਾਗੀ ਖਬਰ ਦੇਖੋ ਫਿਰ ਤੋਂ ਸਾਹਮਣੇ ਆ ਗਈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਖਬਰ ਡੱਲੇਵਾਲ ਸਾਹਿਬ ਦੇ ਨਾਲ ਜੁੜੀ ਹੋਈ ਹੈ ਜੀ।
ਜੀ ਜੀ।
ਡੱਲੇਵਾਲ ਸਾਹਿਬ ਦੇ ਨਾਲ ਖਬਰ ਜੁੜੀ ਹੋਈ ਹੈ। ਦੇਖੋ, ਜਿਹੜੀ ਅੱਜ 76 ਦਿਨ ਦੀ ਅਸੀਂ ਗੱਲ ਕਰਦੇ ਹਾਂ, 2 ਮਹੀਨੇ ਤੋਂ ਉੱਤੇ ਪਲੱਸ ਹੋ ਗਏ ਜੀ।
ਜੀ।
2 ਮਹੀਨੇ ਵੀ ਕਾ 2.25 ਮਹੀਨੇ ਲਾ ਲਓ ਜੀ।
ਹਾਂਜੀ।
ਖਾਣਾ ਨਾ ਖਾਣਾ ਜਾਂ ਆਪਣਾ ਦਵਾਈ ਵੀ ਨਹੀਂ ਲੈਣੀ, ਜਾਂ ਕੁਝ ਟਾਈਮ ਤੋਂ ਜਿਹੜੀ ਸਰਕਾਰ ਦੇ ਨਾਲ ਗੱਲ ਹੋਈ ਸੀ ਵੀ ਦਵਾਈ ਬੂਟੀ ਲੈਣ ਲੱਗ ਗਏ ਸੀ ਲੇਕਿਨ ਹੁਣ ਪੋਜੀਸ਼ਨ ਸੋਢੀ ਸਾਹਿਬ ਇਦਾਂ ਦੀ ਆ ਗਈ ਵੀ ਅਗਰ ਡਾਕਟਰਾਂ ਨੇ ਕੋਈ ਇੰਜੈਕਸ਼ਨ ਵੀ ਲਾਉਣਾ ਹੈ ਜਾਂ ਕੋਈ ਡਿੱਪ ਵੀ ਦੇਣੀ ਹੈ, ਤਦ ਵੀ ਜਿਹੜੀਆਂ ਉਹਨਾਂ ਨੂੰ ਨਾੜਾਂ ਲੱਭਣ ਦੀ ਜ਼ਰੂਰਤ ਪੈ ਰਹੀ ਹੈ।
ਜੀ।
ਨਾੜਾਂ ਨਹੀਂ ਲੱਭ ਰਹੀਆਂ, ਨਸਾਂ ਲੱਭ ਨਹੀਂ ਰਹੀਆਂ ਡੱਲੇਵਾਲ ਸਾਹਿਬ ਦੀਆਂ ਕਿਉਂਕਿ ਕਮਜ਼ੋਰੀ ਜਾਂ ਸਰੀਰ ਦੇ ਅੰਦਰ ਅੰਨ ਪਾਣੀ ਦਾ ਨਾ ਹੋਣਾ ਜਾਂ ਦਵਾਈ ਪ੍ਰੋਪਰ ਤਰੀਕੇ ਦੇ ਨਾਲ ਨਾ ਲੈਣੀ, ਇਹ ਚੀਜ਼ ਦਾ ਜਿਹੜਾ ਸਾਹਮਣਾ ਉਹਨਾਂ ਨੂੰ ਕਰਨਾ ਪੈ ਰਿਹਾ।
ਜੀ, ਜੀ
ਡਾਕਟਰਾਂ ਨੂੰ ਵੀ ਬੜੀ ਦਿੱਕਤ ਆ ਰਹੀ ਹੈ ਟ੍ਰੀਟਮੈਂਟ ਕਰਨ ਦੇ ਵਿੱਚ, ਇਲਾਜ ਕਰਨ ਦੇ ਵਿੱਚ, ਕਿਉਂਕਿ ਡੱਲੇਵਾਲ ਸਾਹਿਬ ਦਾ ਜਿਹੜਾ ਖਾਣਾ ਪੀਣਾ ਹੈ ਜਾਂ ਦਵਾਈ ਬੂਟੀ ਉਹ ਪ੍ਰੋਪਰ ਤਰੀਕੇ ਦੇ ਨਾਲ ਨਹੀਂ ਹੋ ਰਹੀ।
ਜੀ।
ਸੋ ਚੈਨਲ ਦੇ ਮਾਧਿਅਮ ਰਾਹੀਂ ਅਸੀਂ ਜਥੇਬੰਦੀਆਂ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਸਪੋਰਟਰਾਂ ਨੂੰ ਵੀ ਬੇਨਤੀ ਕਰਦੇ ਹਾਂ, ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਵੀ ਸਭ ਤੋਂ ਪਹਿਲਾਂ ਡੱਲੇਵਾਲ ਸਾਹਿਬ ਦੀ ਸਿਹਤ ਦਾ ਧਿਆਨ ਰੱਖਿਆ ਜਾਵੇ। ਬਾਕੀ ਜੋ ਪ੍ਰੋਗਰਾਮ ਆ ਹੁੰਦੇ ਰਹਿਣਗੇ, ਕਿਉਂਕਿ ਜਾਨ ਨਹੀਂ ਰਹੂਗੀ ਜਾਂ ਕੋਈ ਨੁਕਸਾਨ ਹੋ ਜਾਂਦਾ ਜਾਨ ਦਾ, ਤੇ ਫਿਰ ਬਾਅਦ ਦੇ ਵਿੱਚ ਚਾਹੇ ਆਪਾਂ ਰੋ ਲਈਏ, ਚਾਹੇ ਅਫਸੋਸ ਕਰ ਲਈਏ, ਫਿਰ ਉਹਦਾ ਕੋਈ ਫਾਇਦਾ ਨਹੀਂ ਜੀ ਹੁੰਦਾ।
ਤੁਹਾਨੂੰ ਇੱਕ ਹੋਰ ਅਪਡੇਟ ਨਾ ਸ਼ਰਮਾ ਜੀ ਕਿ ਨਾ ਅੱਜ ਇਹ ਵੀ ਹੋ ਸਕਦਾ ਹੈ ਕਿ ਡੱਲੇਵਾਲ ਸਾਹਿਬ ਨੂੰ ਉੱਥੋਂ ਪੁਲਿਸ ਵੱਲੋਂ ਚੱਕ ਕੇ ਕਿਸੇ ਹਸਪਤਾਲ ਵਿੱਚ ਲਿਜਾਇਆ ਜਾ ਸਕੇ, ਕਿਉਂਕਿ ਪੁਲਿਸ ਕੁਝ ਐਕਸ਼ਨ ਲੈਣ ਦੇ ਹੁਣ ਪੂਰਾ ਮੂਡ ਦੇ ਦਿਖਾਈ ਦੇ ਰਹੀ ਹੈ। ਸਰਕਾਰ ਆਪਣੇ ਉੱਪਰ ਕੋਈ ਗੱਲ ਨਹੀਂ ਆਉਣ ਦੇਣਾ ਚਾਹੁੰਦੀ, ਇਹ ਵੀ ਅੱਜ ਹੋ ਸਕਦਾ ਹੈ।
ਦੇਖੋ ਸੋਢੀ ਸਾਹਿਬ, ਜ਼ਬਰਦਸਤੀ ਕਿਹੜੀ ਵਜ੍ਹਾ ਤੋਂ ਕਰਨੀ ਹੈ ਜੀ? ਜ਼ਬਰਦਸਤ ਕਰਨ ਦੀ ਸਾਨੂੰ ਕਿਉਂ ਜ਼ਰੂਰਤ ਪੈ ਰਹੀ ਹੈ?
ਜੀ।
ਦੇਖੋ, ਇਸੀ ਚੀਜ਼ ਨੂੰ ਇੱਕ ਸਿਸਟਮ 'ਚ ਲੈ ਕੇ, ਸੂਬਾ ਸਰਕਾਰ ਸਿਸਟਮ 'ਚ ਲੈ ਕੇ, ਸੈਂਟਰ ਸਰਕਾਰ ਸਿਸਟਮ 'ਚ ਲੈ ਕੇ, ਪਹਿਲਾਂ ਤਾਂ ਜਾਨ ਦਾ ਧਿਆਨ ਰੱਖਿਆ ਜਾਵੇ, ਦਵਾਈ ਬੂਟੀ ਦਾ ਧਿਆਨ ਰੱਖਿਆ ਜਾਵੇ, ਭਰੋਸਾ ਆਸ਼ਵਾਸਨ ਦਿੱਤਾ ਜਾਵੇ, ਲਿਖਤੀ ਰੂਪ 'ਚ ਦਿੱਤਾ ਜਾਵੇ ਵੀ ਕੋਈ ਗੱਲ ਨਹੀਂ, ਤੁਸੀਂ ਆਪਣਾ ਇਲਾਜ ਕਰਾਓ, ਤੁਸੀਂ ਆਪਣੀ ਜਿਹੜੀ ਭੁੱਖ ਹੜਤਾਲ ਰੱਖੀ ਹੋਈ ਆ, ਮਰਨ ਵਰਤ ਰੱਖਿਆ ਹੋਇਆ, ਇਹਨੂੰ ਤੁਸੀਂ ਖੋਲ੍ਹਣ ਦੀ ਕੋਸ਼ਿਸ਼ ਕਰੋ, ਤੰਦਰੁਸਤ ਹੋ ਕੇ ਧਰਨੇ ਦੇ ਵਿੱਚ ਬੈਠੋ।
ਜੀ
ਕਿਉਂ ਇਹ ਤਾਂ ਹੈ ਨਹੀਂ ਵੀ ਅੱਜ ਅਸੀਂ ਬੈਠ ਗਏ ਹਾਂ ਤਾਂ ਕੱਲ੍ਹ ਨੂੰ ਸਾਡਾ ਮਸਲਾ ਹੱਲ ਹੋ ਗਿਆ।
ਜੀ।
2.25 ਮਹੀਨੇ ਤੋਂ ਜਿਹੜੇ ਪਲੱਸ ਹੋ ਗਏ ਆ, ਕਹਿਣਾ ਸੌਖਾ ਸੋਢੀ ਸਾਹਿਬ, ਕੜਾਕੇ ਦੀ ਠੰਡ, ਉੱਤੋਂ ਬਾਰਿਸ਼, ਫਿਰ ਜਿੰਨੇ ਸਪੋਰਟਰ ਬੈਠੇ ਆ ਜਾਂ ਜਿੰਨੇ ਜਥੇਬੰਦੀਆਂ ਦੇ ਲੋਕ ਜਾਂ ਆਮ ਲੋਕ ਨਾਲ ਉੱਥੇ ਖਨੌਰੀ ਬਾਰਡਰ ਤੇ ਆਉਂਦੇ ਆ ਜਾਂ ਹੋਰ ਅਲੱਗ-ਅਲੱਗ ਬਾਰਡਰਾਂ ਤੇ ਧਰਨਿਆਂ ਤੇ ਬੈਠੇ ਆ, ਬੈਠਣਾ ਬਹੁਤ ਮੁਸ਼ਕਿਲ ਆ, ਘਰ ਛੱਡਣਾ ਹੀ ਮੁਸ਼ਕਿਲ ਹੋ ਜਾਂਦਾ। ਜਿਹੜਾ ਅੱਗੇ ਪ੍ਰਸਥਿਤੀ ਦਾ ਸਾਹਮਣਾ ਕਰਨਾ ਪੈਂਦਾ, ਬੜਾ ਔਖਾ ਹੁੰਦਾ ਹੈ ਜੀ।
ਸ਼ਰਮਾ ਜੀ, ਦੇਖੋ, ਨਾ ਤੁਹਾਡਾ ਨਾ ਮੇਰਾ ਤੇ ਨਾ ਸਾਡੇ ਚੈਨਲ ਦਾ ਕਿਸੇ ਵੀ ਜਥੇਬੰਦੀ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਪਰ ਅਸੀਂ ਹਮੇਸ਼ਾ ਸੱਚ ਦੀ ਆਵਾਜ਼ ਉਠਾਉਂਦੇ ਹਾਂ, ਠੀਕ ਹੈ। ਇੱਕ ਬੰਦਾ ਇੰਨੇ ਦਿਨਾਂ ਤੋਂ, ਜਿਵੇਂ ਤੁਸੀਂ ਕਹਿ ਰਹੇ ਹੋ ਹੈ ਨਾ, ਮਰਨ ਵਰਤੇ ਬੈਠਿਆ, ਕਿਉਂ ਕਿ ਲੋਕਾਂ ਨੂੰ ਸਹੂਲਤਾਂ ਮਿਲ ਸਕਣ, ਸਸਤੀਆਂ ਚੀਜ਼ਾਂ ਮਿਲ ਸਕਣ, ਪਰ ਮੋਦੀ ਸਰਕਾਰ ਨਹੀਂ ਜਾਗਣ ਦਾ ਨਾਮ ਲੈ ਰਹੀ। ਤੇ ਇਸ ਦੇ ਵਿੱਚ ਇੱਕ ਅਪਡੇਟ ਇਹ ਆ ਰਹੀ ਹੈ ਕਿ ਅੱਜ ਦੇਖੋ, ਇੱਕ ਤੁਸੀਂ ਪਹਿਲਾਂ ਵੀ ਮੇਰੇ ਨਾਲ ਜ਼ਿਕਰ ਕਰਦੇ ਹੋ, ਅੱਜ ਦੋਨੋਂ ਫੋਰਮਾਂ ਸੰਯੁਕਤ ਕਿਸਾਨ ਮੋਰਚਾ 1 ਤੇ 2 ਜਿਹੜੇ ਬਣੇ ਨੇ, ਉਹ ਦੋਨੋਂ ਅੱਜ ਮੀਟਿੰਗਾਂ ਕਰਨਗੀਆਂ। ਮੀਟਿੰਗ ਤੋਂ ਬਾਅਦ ਆਫਟਰ ਦੁਪਹਿਰ ਤੋਂ ਬਾਅਦ ਉਹਨਾਂ ਦੀ ਇੱਕ ਪ੍ਰੈਸ ਕਾਨਫਰੰਸ ਵੀ ਹੋਏਗੀ ਵੀ ਡੱਲੇਵਾਲ ਸਾਹਿਬ ਤੇ ਉਹ ਕੀ ਡਿਸੀਜਨ ਲੈਣਗੇ। ਪਰ ਹੈਰਾਨਗੀ ਹੈ ਕਿ ਉਹ ਡੱਲੇਵਾਲ ਸਾਹਿਬ ਤੇ ਕਿਉਂ ਡਿਸੀਜਨ ਲੈ ਰਹੇ ਨੇ, ਕਿਉਂਕਿ ਡੱਲੇਵਾਲ ਸਾਹਿਬ ਤਾਂ ਖੁਦ ਆਪ ਆਪਣਾ ਡਿਸੀਜਨ ਲੈ ਕੇ ਬੈਠੇ ਹੋਏ ਨੇ। ਕਿਤੇ ਨਾ ਕਿਤੇ ਜਥੇਬੰਦੀਆਂ ਵਿੱਚ ਵੀ ਰਾਜਨੀਤੀ ਸ਼ੁਰੂ ਹੋ ਗਈ ਹੈ ਕੱਲ ਦਿੱਲੀ ਦੀਆਂ ਚੋਣਾਂ ਤੋਂ ਬਾਅਦ।
ਸੋਢੀ ਸਾਹਿਬ, ਰਾਜਨੀਤੀ ਤੋਂ ਉਸ ਦਿਨ ਤੋਂ ਹੀ ਸਾਹਮਣੇ ਦਿਖਣ ਲੱਗ ਗਈ ਸੀਗੀ ਜਿਸ ਦਿਨ ਤੋਂ 18 ਤਰੀਕ ਤੋਂ ਜਿਹੜਾ ਸਰਕਾਰ ਦਾ ਵਫਦ ਆਇਆ ਸੀ, ਸੈਂਟਰ ਸਰਕਾਰ ਦਾ ਇੱਕ ਵਫਦ ਆਇਆ ਸੀ, ਉਹ ਆ ਕੇ ਬੈਠ ਕੇ ਗੱਲਬਾਤ ਕਰਕੇ ਗਈ ਸੀ। ਉਸੇ ਦਿਨ ਤੋਂ ਹੀ ਕੁਝ ਜਥੇਬੰਦੀਆਂ ਨੂੰ ਪ੍ਰੋਬਲਮ ਹੋਣ ਲੱਗ ਗਈ ਸੀ, ਇਹ ਪ੍ਰੋਗਰਾਮ ਕਿੱਦਾਂ ਬਣਾਇਆ, ਇਹ ਲੰਬੀ ਡੇਟ ਰੱਖ ਦਿੱਤੀ, ਇਹ ਕਰ ਦਿੱਤਾ, ਉਹ ਕਰ ਦਿੱਤਾ। ਦੇਖੋ, ਜਦੋਂ ਅਸੀਂ ਇੱਕ ਮਿਸ਼ਨ ਤੇ ਅਸੀਂ ਬੈਠੇ ਹਾਂ, ਸਾਡਾ ਮੰਜ਼ਿਲ ਇੱਕ ਹੈ, ਲੇਕਿਨ ਅਸੀਂ ਅਲੱਗ-ਅਲੱਗ ਉਸ ਮੰਜ਼ਿਲ ਤੇ ਰਸਤੇ ਜਾਣ ਦੇ ਰਸਤੇ ਕਿਉਂ ਕੱਢ ਰਹੇ ਹਾਂ, ਰਸਤੇ ਕਿਉਂ ਬਣਾ ਰਹੇ ਹਾਂ, ਜਥੇਬੰਦੀਆਂ ਨੂੰ ਸਮਝਣ ਦੀ ਜ਼ਰੂਰਤ ਹੈ। ਦੇਖੋ, ਮੈਂ ਤਾਂ ਡੇ 1 ਤੋਂ ਕਹਿੰਦਾ ਆ ਰਿਹਾ, 360 ਦਿਨ ਦੇ ਨੇੜੇ ਤੇੜੇ ਹੋ ਗਿਆ ਜਿਹੜਾ ਧਰਨਾ ਚੱਲ ਰਿਹਾ, ਜਿਹੜਾ ਸੰਘਰਸ਼ 2 ਹੈ ਜੀ, 13 ਫਰਵਰੀ ਤੋਂ ਸਟਾਰਟ ਹੋਇਆ ਸੀਗਾ, 360 ਦਿਨ ਦੇ ਕਰੀਬ ਇਹ ਹੋ ਗਿਆ।
ਜੀ
ਮੈਂ ਸ਼ੁਰੂ ਤੋਂ ਹੀ ਕਹਿੰਦਾ ਆ ਰਿਹਾ ਵੀ ਤੁਸੀਂ ਜਿੰਨਾ ਚਿਰ ਏਕਾ ਨਹੀਂ ਦਿਖਾਉਂਦੇ, ਜਿੰਨਾ ਚਿਰ ਇਕਜੁੱਟ ਨਹੀਂ ਹੁੰਦੇ, ਓਨਾ ਚਿਰ ਸਰਕਾਰ ਕੁਛ ਨਹੀਂ ਕਰਦੀ। ਸਰਕਾਰ ਨੂੰ ਉਲਟ ਫਾਇਦਾ ਹੋ ਰਿਹਾ ਹੈ। ਜਿੰਨਾ ਤੁਸੀਂ ਫੁੱਟ ਪਾਉਂਗੇ, ਜਿੰਨੀਆਂ ਤੁਸੀਂ ਜਥੇਬੰਦੀਆਂ ਦੇ ਅਲੱਗ ਧੜੇ ਬਣਾਉਂਗੇ ਜਾਂ SKM 2 3 4 1 ਦੀ ਗੱਲ ਕਰੋਗੇ, ਤਾਂ ਉਹਦੇ ਵਿੱਚ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਫਾਇਦਾ ਹੋ ਰਿਹਾ, ਕਿਉਂਕਿ ਸੈਂਟਰ ਸਰਕਾਰ ਨੂੰ ਪੱਕੀ ਪਕਾਈ ਮਿਲ ਰਹੀ ਹੈ। ਸੋ ਸੈਂਟਰ ਸਰਕਾਰ ਨੂੰ ਪੱਕੀ ਪਕਾਈ ਨਾ ਦਿਓ, ਐਦਾਂ ਦੀ ਪੋਜੀਸ਼ਨ ਸਾਹਮਣੇ ਆਉਣ ਨਾ ਦਿਓ ਵੀ ਕੱਲ੍ਹ ਨੂੰ ਸਰਕਾਰ ਕਹਿ ਦੇਵੇ ਵੀ ਅਸੀਂ ਕਿਹੜੇ ਜਥੇਬੰਦੀ ਨਾਲ ਗੱਲ ਕਰੀਏ, ਜੋ ਕਿ ਹੁਣ ਪ੍ਰਸਥਿਤੀ ਬਣਦੀ ਜਾ ਰਹੀ ਹੈ ਅੱਗੇ ਤੇ ਅੱਗੇ।
ਜੀ, ਮੈਂ ਦੱਸ ਦਿੰਦਾ ਕਿ ਕੱਲ ਦਿੱਲੀ ਚੋਣਾਂ ਜਿੱਤਣ ਤੋਂ ਬਾਅਦ ਮੋਦੀ ਸਰਕਾਰ ਨੇ, ਮੋਦੀ ਸਾਹਿਬ ਖੁਦ ਜਿਹੜੇ PM ਨੇ ਸਾਡੇ ਦੇਸ਼ ਦੇ, ਉਹਨਾਂ ਨੇ ਇੱਕ ਆਪਣਾ ਬਿਆਨ ਦਿੱਤਾ ਜਿਹਦੀ ਖੁਸ਼ੀ ਦੇ ਵਿੱਚ ਆਪ ਪਾਰਟੀ ਦਾ ਯਾਨੀ ਭਾਂਡਾ ਫੋੜਿਆ ਤੇ ਕਾਂਗਰਸ ਬਾਰੇ ਵੀ ਬੋਲੇ। ਉੱਥੇ ਹੀ ਉਹਨਾਂ ਨੇ ਇਹ ਗੱਲ ਵੀ ਕੀਤੀ ਹੈ ਪੰਜਾਬ ਬਾਰੇ। ਉਹਨਾਂ ਨੂੰ ਸਵਾਲ ਕੀਤਾ ਗਿਆ ਸੀ ਵੀ ਜਿਹੜੇ ਉੱਥੇ ਧਰਨੇ ਤੇ ਬੈਠੇ ਹੈ ਜੀ, ਤਾਂ ਉਹਨਾਂ ਨੇ ਤੁਹਾਡੇ ਦੀ ਗੱਲ ਕਹੀ ਵੀ ਜਿਹੜੇ ਕਿਸਾਨ ਆਗੂ ਆ ਉਹ ਇੱਕ ਹੋ ਕੇ ਗੱਲ ਕਰਨ, ਉਹ ਇੱਕ ਨਹੀਂ ਹੈ, ਉਹ ਵੀ ਗੱਲ ਕਰਨ ਦੀ ਉਹਨਾਂ ਦੇ ਵਿਚਾਰਾਂ ਤੋਂ ਇਹ ਲੱਗਿਆ ਕਰ ਸਕਦੇ ਨੇ, ਪਰ ਕਿਸਾਨ ਆਗੂ ਇਕੱਠੇ ਨਹੀਂ ਹੋ ਰਹੇ।
ਬਿਲਕੁਲ, ਕਿਸਾਨ ਆਗੂ ਦੀ ਪਹਿਲਾਂ ਅਸੀਂ ਕਹੂੰਗੇ ਵੀ ਕਿਸਾਨ ਆਗੂਆਂ ਦੀ, ਕਿਸਾਨ ਜਥੇਬੰਦੀਆਂ ਦੀ ਜਾਂ ਕਿਸਾਨ ਜਥੇਬੰਦੀਆਂ ਦੇ ਪ੍ਰਧਾਨਾਂ ਦੀ ਜਿਹੜੀ ਗਲਤੀ ਹੈ ਸਾਹਮਣੇ ਆ ਰਹੀ ਹੈ, ਪਹਿਲਾਂ ਤਾਂ ਅਸੀਂ ਫਸਟ ਗੱਲ ਉਹ ਕਰੂੰਗੇ।
ਜੀ ਜੀ ਜੀ
ਕਿਉਂ ਅਗਰ ਅਸੀਂ ਇਦਾਂ ਦੀ ਪ੍ਰਸਥਿਤੀ ਸਰਕਾਰ ਦੇ ਸਾਹਮਣੇ ਨਹੀਂ ਪੈਦਾ ਕਰੂੰਗੇ ਜਾਂ ਆਪਣੇ ਸਾਹਮਣੇ ਨਹੀਂ ਪੈਦਾ ਕਰੂੰਗੇ ਵੀ ਸਰਕਾਰ ਸੋਚਣ ਤੇ ਮਜਬੂਰ ਹੋ ਜਾਵੇ ਵੀ ਕਿਹਦੀ ਗੱਲ ਅਸੀਂ ਮੰਨੀਏ, ਕਿਉਂ ਅਸੀਂ ਇਦਾਂ ਦਾ ਪੁਆਇੰਟ ਬਣਾ ਕੇ ਦੇ ਰਹੇ ਹਾਂ, ਕਿਉਂ ਉੱਦਾਂ ਦੀਆਂ ਪ੍ਰਸਥਿਤੀਆਂ ਸਾਹਮਣੇ ਲਿਆ ਰਹੇ ਹਾਂ। ਦੇਖੋ, ਸੋ ਸਮਝਣ ਤੇ ਵਿਚਾਰਨ ਦੀ ਜ਼ਰੂਰਤ ਹੈ ਕਿ ਕਹਿ ਦੇਣਾ ਸੌਖਾ ਵੀ ਮਰਨ ਵਰਤ ਤੇ ਬੈਠਣਾ ਜਾਂ ਭੁੱਖ ਹੜਤਾਲ ਤੇ ਬੈਠਣਾ। ਜਿਹੜੇ ਲੋਕ SKM 2 3 ਦੀ ਗੱਲ ਕਰਦੇ ਆ, 4 ਦੀ ਗੱਲ ਕਰਦੇ ਆ, ਪਹਿਲਾਂ ਤਾਂ ਉਹ ਉਸ ਮਕਾਮ ਤੇ ਉਸ ਤਰੀਕੇ ਨਾਲ ਬੈਠ ਕੇ ਦਿਖਾਓ ਜਿਹੜੇ ਹਿਸਾਬ ਨਾਲ ਡੱਲੇਵਾਲ ਸਾਹਿਬ ਬੈਠੇ ਆ। ਕੋਈ ਸੌਖੀ ਗੱਲ ਨਹੀਂ ਹੈ। ਦੇਖੋ, ਉਹਨਾਂ ਦੀ ਫਸਲਵਾੜੀ, ਉਹਨਾਂ ਦਾ ਪਰਿਵਾਰ ਕਿੰਨਾ ਨੁਕਸਾਨ ਹੋ ਰਿਹਾ, ਪਤਾ ਨਹੀਂ ਹੋਰ ਖਨੌਰੀ ਦੇ ਵਿੱਚ ਕਿੰਨੇ ਲੋਕ ਆਏ ਬੈਠੇ ਆ ਜਿਨ੍ਹਾਂ ਦਾ ਘਰ ਪਿੱਛੇ ਦਿਹਾੜੀ ਚਲਾਉਣੀ ਮੁਸ਼ਕਲ ਹੋ ਗਈ, ਘਰ ਖੇਤੀਬਾੜੀ ਮੁਸ਼ਕਲ ਹੋ ਗਈ, ਜਾਂ ਜਿਨ੍ਹਾਂ ਕੋਲ ਘੱਟ ਜ਼ਮੀਨ ਆ ਉਹਨਾਂ ਦਾ ਖਰਚਾ ਮੁਸ਼ਕਲ ਹੋ ਗਿਆ। ਦੇਖੋ, ਇਹਨਾਂ ਚੀਜ਼ਾਂ ਦਾ ਸਾਹਮਣਾ ਕਰਨਾ ਬਹੁਤ ਔਖਾ ਹੁੰਦਾ, ਜਿਹੜਾ ਕਰਦਾ ਉਸੇ ਨੂੰ ਪਤਾ ਹੁੰਦਾ ਜੀ।
ਕਿਉਂਕਿ ਸ਼ਰਮਾ ਜੀ, ਕੱਲ ਲਾਈਵ ਅਪਡੇਟ ਸਾਡੇ ਬਹੁਤ ਪ੍ਰੋਗਰਾਮ ਲਾਈਵ ਹੀ ਚੱਲੇ ਦਿੱਲੀ ਚੋਣਾਂ ਤੇ। ਸਾਡੇ ਪੱਤਰਕਾਰ ਚਰਨਜੀਤ ਸਿੰਘ ਨੇ ਉੱਥੋਂ ਉਹਨਾਂ ਨੇ ਇੱਕ ਬੜੀ ਵੱਡੀ ਗੱਲ ਕਹੀ ਕਿ ਹੁਣ ਦਿੱਲੀ ਫਤਿਹ ਕਰ ਲਈ ਗਈ ਹੈ ਬੀਜੇਪੀ ਵੱਲੋਂ, ਹੁਣ ਕੋਸ਼ਿਸ਼ ਹੈ ਪੰਜਾਬ 'ਚ ਆਪ ਦੀ ਸਰਕਾਰ ਹੈ, ਹੁਣ ਪੰਜਾਬ ਵੱਲ ਵਧਣਗੇ। ਤਾਂ ਉਹਨਾਂ ਨੇ ਇਹ ਗੱਲ ਵੀ ਕਹੀ ਹੈ ਕਿਉਂਕਿ ਉਹ ਬੀਜੇਪੀ ਦੇ ਕਈ ਲੀਡਰਾਂ ਦੇ ਨੇੜੇ ਨੇ, ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਬੀਜੇਪੀ ਹੁਣ ਪੰਜਾਬ ਦੇ ਵਿੱਚ ਵੜੇਗੀ ਔਰ ਬੀਜੇਪੀ ਨੂੰ ਪਤਾ ਹੈ ਕਿ ਕਿਸਾਨ ਮੋਰਚੇ ਤੇ ਬੈਠੇ ਨੇ, ਤਾਂ ਬੀਜੇਪੀ ਦੋ ਮੁੱਦੇ ਸੋਲਵ ਕਰੇਗੀ, ਇੱਕ ਕਿਸਾਨਾਂ ਦੇ ਮੁੱਦੇ ਤੇ ਦੂਜਾ ਬੰਦੀ ਸਿੰਘਾਂ ਦੇ ਮੁੱਦੇ। ਚਲੋ ਉਹ ਹੋਣਗੇ ਜਾਂ ਨਹੀਂ ਹੋਣਗੇ, ਪਰ ਜੋ ਤਤਪਰ ਸਾਹਮਣੇ ਆਂਦਾ, ਹਾਂ ਹੁਣ ਮੋਦੀ ਸਾਹਿਬ ਪੰਜਾਬ ਵੱਲ ਕੂਚ ਕਰਨ ਲਈ ਤਿਆਰ ਹਨ। ਤੁਹਾਡੀ ਗੱਲ ਸਹੀ ਹੈ ਕਿ ਕਿਸਾਨ ਆਗੂ ਕਾਫੀ ਪਿੱਛੇ ਹੋ ਗਏ ਨੇ, ਕਈ ਮੈਂ ਨਾਮ ਪਹਿਲਾਂ ਵੀ ਲੈ ਚੁੱਕਿਆ। ਦੇਖੋ, ਸਵਰਨ ਸਿੰਘ ਪੰਧੇਰ, ਰਾਜੇਵਾਲ, ਰਕੇਸ਼ ਟਿਕੈਤ, ਹੋਰ ਵੀ ਕਈ ਨੇ ਅਜੇ, ਉਹ ਕਿੱਥੇ ਨੇ ਅੱਜ? ਕਿਸੇ ਦੀ ਬਿਆਨਬਾਜ਼ੀ ਨਹੀਂ ਆ ਰਹੀ, ਕੋਈ ਨਹੀਂ ਬੋਲ ਰਿਹਾ, ਜਦ ਕਿ ਇੰਨੀ ਹਾਲਤ ਖਰਾਬ ਹੋ ਚੁੱਕੀ ਹੈ ਕਿ ਡਾਕਟਰਾਂ ਨੂੰ ਨਾੜਾਂ ਤੱਕ ਨਹੀਂ ਲੱਭ ਰਹੀਆਂ ਇੱਕ ਡ੍ਰਿਪ ਲਗਾਉਣ ਦੇ ਲਈ।
ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਸਭ ਤੋਂ ਬੜਾ ਜਿਹੜਾ ਸਵਾਲ ਹੈ ਇਹ ਖੜਾ ਹੁੰਦਾ ਵੀ ਏਕਤਾ ਕਿੱਥੇ ਹੈ, ਏਕਤਾ ਕਦੋਂ ਮਿਲੂਗੀ ਜਾਂ ਏਕਤਾ ਕਦੋਂ ਬਣੂਗੀ?
ਜੀ,
ਜਿੰਨਾ ਚਿਰ ਏਕਤਾ ਨਹੀਂ ਬਣਦੀ ਸੋਢੀ ਸਾਹਿਬ, ਆਪਾਂ ਜੇ ਆਮ ਕੋਈ ਮਸਲਾ ਹੱਲ ਵੀ ਕਰਨਾ ਹੋਵੇ ਜਾਂ ਕਿਸੇ ਸਿਸਟਮ ਤੇ ਆਪਾਂ ਨੇ ਗੱਲ ਵੀ ਕਰਨੀ ਹੋਵੇ, ਜਿੰਨਾ ਚਿਰ ਇਕਜੁੱਟਤਾ ਨਹੀਂ ਹੁੰਦਾ ਉਨਾ ਚਿਰ ਕੁਝ ਨਹੀਂ ਹੋ ਸਕਦਾ। ਜਿਵੇਂ ਸਵਰਨ ਪੰਧੇਰ ਦੀ ਗੱਲ ਕੀਤੀ ਹੈ ਤੁਸੀਂ, ਜਾਂ ਲੱਖੋਵਾਲ ਦੀ ਗੱਲ ਕਰੀਏ, ਟਿਕੈਤ ਦੀ ਗੱਲ ਕਰੀਏ, ਚੜੂਨੀ ਦੀ ਗੱਲ ਕਰੀਏ, ਹਮੇਸ਼ਾ ਹੀ ਇਹਨਾਂ ਨੇ ਬੇੜੀਆਂ 'ਚ ਵੱਟੇ ਪਾਉਣੇ ਵਾਲੀ ਗੱਲ ਕੀਤੀ ਹੈ, ਜਾਂ ਹਮੇਸ਼ਾ ਹੀ ਧਰਨੇ ਨੂੰ ਜਿਹੜਾ ਜਿਹਨੂੰ ਕਹਿੰਦੇ ਨਾ ਵੀ ਇੱਕ ਸਫਲਤਾਪੂਰਵਕ ਧਰਨਾ ਜਿਹੜਾ ਸਮਾਪਤ ਨਾ ਹੋਵੇ, ਕਿਤੇ ਨਾ ਕਿਤੇ ਰੌਲੇ ਗੋਲੇ 'ਚ ਰਹੇ।
ਜੀ, ਜੀ,
ਪਹਿਲਾਂ ਵੀ ਜਿਹੜਾ ਧਰਨਾ ਚੁੱਕਿਆ ਗਿਆ ਸੀਗਾ 2020 ਦੇ ਵਿੱਚ ਜਦੋਂ ਚੱਲਿਆ ਸੀਗਾ, ਜਿੰਨੇ ਸਾਲ ਵੀ ਜਿੰਨੇ ਮਹੀਨੇ ਵੀ ਉਹ ਚੱਲਿਆ, ਜਦੋਂ ਉਸ ਟਾਈਮ ਚੁੱਕਿਆ ਗਿਆ ਸੀਗਾ, ਉਸ ਟਾਈਮ ਵੀ ਕੁਝ ਜਥੇਬੰਦੀਆਂ ਨੇ ਇਤਰਾਜ਼ ਕੀਤਾ ਸੀ ਵੀ ਤੁਸੀਂ ਵਰਬਲੀ ਗੱਲ ਨਾ ਕਰੋ, ਤੁਸੀਂ ਲਿਖਤੀ ਰੂਪ ਦੇ ਵਿੱਚ ਲਓ, ਕੱਲ੍ਹ ਨੂੰ ਸਰਕਾਰ ਮੁੱਕਰ ਸਕਦੀ ਆ। ਸੋ ਉਹੀ ਟਾਈਮ ਹੋਇਆ, ਕੁਝ ਟਾਈਮ ਨਿਕਲਿਆ, ਉਹੀ ਗੱਲਾਂ ਤੇ ਸਰਕਾਰ ਆ ਗਈ। ਉਹਨਾਂ ਤਿੰਨ ਕਾਲੇ ਕਾਨੂੰਨਾਂ ਨੂੰ ਅਸੀਂ ਰੱਦ ਕਰਾਉਣ ਦੀ ਗੱਲ ਕਰਦੇ ਹਾਂ, ਸਰਕਾਰ ਉਹਨਾਂ ਚੀਜ਼ਾਂ ਨੂੰ ਲੋਕਾਂ ਦੇ ਵਿੱਚ ਲਿਆ ਕੇ ਇੱਕ ਲਾਗੂ ਕਰ ਰਹੀ ਹੈ, ਲਾਗੂ ਕਰ ਰਹੀ ਹੈ, ਕਿਆ ਲਾਗੂ ਹੋ ਚੁੱਕੇ ਆ, ਕਿਤੇ ਨਾ ਕਿਤੇ ਸਾਨੂੰ ਸਮਝਣ ਦੀ ਜ਼ਰੂਰਤ ਹੈ ਜੀ।
ਸ਼ਰਮਾ ਜੀ ਦੇਖੋ, ਗੁਰਨਾਮ ਸਿੰਘ ਚੜੂਨੀ ਦਾ ਤਾਂ ਉਸ ਦਿਨ ਹੀ ਬਿਆਨ ਆ ਗਿਆ ਸੀ ਜਦੋਂ ਵਫਦ ਆਇਆ ਸੀ, ਕਿਉਂਕਿ ਮੈਂ ਚਾਹਨਾ ਵੀ 4 ਦਿਨ ਰਹਿ ਗਏ, ਅੱਜ 9 ਤਰੀਕ ਹੋ ਗਈ, 14 ਨੂੰ ਵਫਦ ਨੇ ਆਉਣਾ ਤੇ ਹੋ ਸਕਦਾ ਵਫਦ ਖੁਸ਼ੀ ਨਾ ਆਏ ਕਿਉਂਕਿ ਦਿੱਲੀ ਵਿੱਚ ਬੀਜੇਪੀ ਨੂੰ ਜਿੱਤ ਮਿਲੀ ਹੈ, ਕੁਝ ਗੱਲਾਂ ਮੰਨੀਆਂ ਜਾਣ। ਤਾਂ ਗੁਰਨਾਮ ਸਿੰਘ ਚੜੂਨੀ ਦਾ ਇੱਕ ਬੜਾ ਵਧੀਆ ਬਿਆਨ ਆਇਆ ਸੀ ਕਿ ਮੈਨੂੰ ਪੁੱਛਿਆ ਤੱਕ ਨਹੀਂ ਗਿਆ ਵੀ ਇਸ ਮੀਟਿੰਗ ਦੇ ਲਈ ਡੱਲੇਵਾਲ ਸਾਹਿਬ ਨੇ ਬਗੈਰ ਪੁੱਛੇ ਹਾਂ ਕੀਤੀ, ਮੈਨੂੰ ਨਹੀਂ ਪੁੱਛਿਆ ਗਿਆ। ਉਸ ਤੋਂ ਬਾਅਦ ਪੰਧੇਰ ਸਾਹਿਬ ਦਾ ਵੀ ਸ਼ੰਭੂ ਮੋਰਚੇ ਤੋਂ ਬਿਆਨ ਆਇਆ ਵੀ ਅਸੀਂ ਤਾਂ ਆਪਣਾ ਅਲੱਗ ਦਿੱਲੀ ਮੋਰਚਾ ਲੈ ਕੇ ਚੱਲੇ ਹਾਂ। ਕਿਉਂ ਤੁਹਾਨੂੰ ਜਦੋਂ ਫਿਰ ਉਹੀ ਗੱਲ ਹੈ ਏਕਤਾ ਦੀ, ਤੁਸੀਂ ਬੈਨਰ ਲਵਾਇਆ ਪਿਆ ਭਾਰਤੀ ਮਜ਼ਦੂਰ ਕਿਸਾਨ ਏਕਤਾ ਜਿੰਦਾਬਾਦ, ਉਹ ਏਕਤਾ ਜਿੰਦਾਬਾਦ ਤਾਂ ਕਿੱਥੇ ਦਿਖੀ ਇਹਨਾਂ ਦੇ?
ਦੇਖੋ, ਮਜ਼ਦੂਰ ਨੂੰ ਨਾਲ ਇੱਕ ਸਿਰਫ ਨਾਰੇ 'ਚ ਹੀ ਮਿਲਾਇਆ ਜਾਂਦਾ ਹੈ।
ਜੀ।
ਗਰਾਊਂਡ ਜ਼ੀਰੋ ਤੇ ਜਾ ਕੇ ਜੇ ਤੁਸੀਂ ਦੇਖੋ, ਜਦੋਂ ਪਹਿਲਾ ਧਰਨਾ ਚੱਲ ਰਿਹਾ ਹੈਗਾ, ਉਸੀ ਸੰਘਰਸ਼ ਦੇ ਵਿੱਚ ਕਿੰਨੇ ਮਜ਼ਦੂਰਾਂ ਨੂੰ ਪਿੰਡਾਂ ਦੇ ਵਿੱਚ ਕਿੰਨੇ ਮਜ਼ਦੂਰਾਂ ਦੇ ਖਿਲਾਫ, ਮਜ਼ਦੂਰ ਪਰਿਵਾਰਾਂ ਦੇ ਖਿਲਾਫ ਮਤੇ ਪਾਏ ਗਏ ਸੀਗੇ ਵੀ ਅਸੀਂ ਫਲਾਣੀ ਫਸਲ ਦਾ ਕੱਟਣ ਦਾ ਇਹ ਰੇਟ ਦੇਣਾ, ਲੁਆਈ ਦਾ ਇਹ ਰੇਟ ਦੇਣਾ, ਬਿਜਾਈ ਦਾ ਇਹ ਰੇਟ ਦੇਣਾ, ਤੂੜੀ ਦਾ ਇਹ ਰੇਟ ਦੇਣਾ। ਦੇਖੋ, ਇੱਕ ਨਾਰੇ ਦੇ ਵਿੱਚ ਨਹੀਂ ਰੱਖਣਾ ਚਾਹੀਦਾ ਇਹਨੂੰ ਗਰਾਊਂਡ ਜ਼ੀਰੋ ਤੇ ਕਿ ਹਾਂ, ਮੈਂ ਇਹ ਜ਼ਰੂਰ ਕਹੂੰਗਾ ਵੀ ਸਾਰੇ ਪਰਿਵਾਰ ਨਹੀਂ ਹੈ, ਬਹੁਤ ਪਰਿਵਾਰ ਇਹੋ ਜਿਹੇ ਹੈ, ਬਹੁਤ ਕਿਸਾਨ ਇਹੋ ਜਿਹੇ ਹੈ ਜਿਹੜੇ ਆਮ ਪਰਿਵਾਰਾਂ ਨੂੰ, ਮਜ਼ਦੂਰਾਂ ਨੂੰ ਆਪਣੇ ਸਕੇ ਭਰਾਵਾਂ ਤੋਂ, ਸਕੇ ਭੈਣਾਂ ਤੋਂ ਵੱਧ ਮੰਨਦੇ ਆ, ਉਹਨਾਂ ਦਾ ਕਰਦੇ ਵੀ ਆ, ਲੇਕਿਨ ਘੱਟ ਅੰਕੜਿਆਂ ਦੇ ਵਿੱਚ ਹੈ। ਜ਼ਿਆਦਾਤਰ ਕੀ ਹੁੰਦਾ, ਮਜ਼ਦੂਰ ਦੇ ਨਾਂ ਨੂੰ ਨਾਲ ਜੋੜ ਕੇ ਕਿਤੇ ਨਾ ਕਿਤੇ ਜਥੇਬੰਦੀਆਂ ਸਮਝਦੀਆਂ ਵੀ ਪਤਾ ਨਹੀਂ ਪਬਲਿਕ ਸਾਡੇ ਨਾਲ ਲੱਗੀ, ਮਜ਼ਦੂਰ ਸਾਡੇ ਨਾਲ ਲੱਗ ਗਿਆ, ਲੇਕਿਨ ਗਰਾਊਂਡ ਜ਼ੀਰੋ ਤੇ ਆ ਕੇ ਉਹੀ ਗੱਲ ਹੋ ਜਾਂਦੀ ਹੈ ਵੀ ਕੋਈ ਨਾਲ ਨਹੀਂ ਲੱਗਦਾ, ਕੋਈ ਕੁਛ ਨਹੀਂ ਹੁੰਦਾ। ਜਿਵੇਂ ਪਹਿਲਾਂ ਮਜ਼ਦੂਰ ਨਾਰਾਜ਼ ਹੋਏ ਸੀਗੇ, ਹੁਣ ਇਸ ਟਾਈਮ ਵੀ ਮਜ਼ਦੂਰ ਨਾਰਾਜ਼ ਹੈ, ਕਿਉਂਕਿ ਸਿਰਫ ਇੱਕ ਨਾਰੇ ਦੇ ਵਿੱਚ ਨਾਂ ਜੋੜਿਆ ਜਾਂਦਾ। ਅਗਰ ਸਹੀ ਅਸਲੀਅਤ ਰੂਪ ਦੇ ਵਿੱਚ ਦੇਖੀਏ ਜਾ ਕੇ ਤਾਂ ਉਹਨਾਂ ਨੂੰ ਪਿੱਛੇ ਕੀਤਾ ਜਾਂਦਾ ਹੈ ਜੀ।
ਸ਼ਰਮਾ ਜੀ, ਮੈਂ ਇਕੱਲੇ ਕਿਸਾਨ ਆਗੂਆਂ ਜਥੇਬੰਦੀ ਦੀ ਗੱਲ ਨਹੀਂ ਕਰਦਾ, ਪਰ ਜੇਕਰ ਦੇਖਿਆ ਜਾਵੇ ਤਾਂ ਪੰਜਾਬ ਸਰਕਾਰ ਵੀ ਵਫਦ ਵਾਲੇ ਦਿਨ ਤਾਂ ਕਹਿ ਰਹੀ ਸੀ ਕਿ ਅਸੀਂ ਭਗਵੰਤ ਮਾਨ ਸਾਹਿਬ ਦਾ ਇੱਕ ਉਹ ਆਇਆ ਸੀ ਬਿਆਨ, ਮੈਂ ਪੁਲ ਦਾ ਕੰਮ ਕਰ ਰਿਹਾ, ਚਲੋ ਵਧੀਆ ਗੱਲ ਹੈ, ਪਰ ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਦਾ ਵੀ ਕੋਈ ਬਿਆਨ ਨਹੀਂ ਆਇਆ। ਉਹ ਖੁਦ ਹੀ ਦਿੱਲੀ ਚ ਆਉਣਾ ਜ਼ਰੂਰ ਗਏ, ਕਿਉਂਕਿ 14 ਤਰੀਕ ਨੂੰ ਜਿਹੜੀ ਮੀਟਿੰਗ ਹੋਣੀ ਹੈ ਉਸ ਦੇ ਵਿੱਚ ਸਰਕਾਰ ਦੇ ਵੀ ਡੱਲੇਵਾਲ ਸਾਹਿਬ ਨੇ ਕਿਹਾ ਸੀ ਵੀ ਮੈਂ ਕੁਝ ਬੰਦੇ ਲੈ ਕੇ ਅਸੀਂ ਸੋਚ ਰਹੇ ਹਾਂ, ਉਹ ਉਸੇ ਕਰਕੇ ਸ਼ਾਇਦ ਜਥੇਬੰਦੀਆਂ 'ਚ ਪਾੜ ਪਿਆ। ਉਸ ਤੋਂ ਬਾਅਦ ਭਗਵੰਤ ਮਾਨ ਸਾਹਿਬ ਚੋਣਾਂ 'ਚ ਬਿਜ਼ੀ ਹੋ ਗਏ ਤੇ ਦਿਨ ਰਹਿ ਗਏ ਸਿਰਫ 4, ਤੇ ਐ ਨਾ ਹੋਵੇ, ਕਿਉਂਕਿ ਡੱਲੇ ਸਾਹਿਬ ਦੀ ਹਾਲਤ ਇਸ ਸਮੇਂ ਬਹੁਤ ਨਾਜ਼ੁਕ ਹੈ। ਹਸਪਤਾਲ ਦੇ ਵਿੱਚ ਜਿਹੜੇ ਲਾਸਟ ਸ਼ਾਟ ਆਏ ਨੇ ਮੇਰੇ ਕੋਲ, ਉਹ ਹਸਪਤਾਲ ਦੇ ਵਿੱਚ ਨੇ, ਉੱਥੇ ਜਿਹੜਾ ਇੱਕ ਆਰਜੀ ਹਸਪਤਾਲ ਬਣਾਇਆ ਗਿਆ ਖਨੌਰੀ ਬਾਰਡਰ ਤੇ, ਤੇ ਇਹ ਵੀ ਕਿਆਸ ਲਗਾਏ ਜਾ ਰਹੇ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਪੂਰੀ ਕਰ ਰਹੇ ਹਾਂ। ਉੱਥੇ ਸਾਡੇ 2-3 ਪੱਤਰਕਾਰ ਹੋਰ ਵੀ ਗਏ ਪਏ ਨੇ, ਜਿਵੇਂ ਮੇਰੇ ਕੋਲ ਅਪਡੇਟ ਆਏਗੀ ਮੈਂ ਦਰਸ਼ਕਾਂ ਨੂੰ ਜ਼ਰੂਰ ਦਾਂਗਾ, ਕਿਉਂਕਿ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਤੁਹਾਨੂੰ ਲੱਗਦਾ ਨਹੀਂ ਸ਼ਰਮਾ ਜੀ ਕਿ ਪੰਜਾਬ ਸਰਕਾਰ ਨੂੰ ਹੁਣ ਅੱਗੇ ਆਉਣਾ ਚਾਹੀਦਾ ਹੈ?
ਸੋਢੀ ਸਾਹਿਬ, ਗੱਲ ਉੱਥੇ ਹੀ ਆ ਜਾਂਦੀ ਹੈ, ਜੇ ਸੈਂਟਰ ਸਰਕਾਰ ਗੱਲ ਨਹੀਂ ਕਰਦੀ, ਸੈਂਟਰ ਸਰਕਾਰ ਟਾਲ ਮਟੋਲ ਕਰਦੀ ਹੈ, ਤਾਂ ਉਹਦਾ ਵੀ ਕਾਰਨ ਕਿਤੇ ਨਾ ਕਿਤੇ ਜਥੇਬੰਦੀਆਂ ਬਣ ਜਾਂਦੀਆਂ। ਪੰਜਾਬ ਸਰਕਾਰ ਅਗਰ ਹੈਲਪ ਕਰਨ ਦੀ, ਸਪੋਰਟ ਕਰਨ ਦੀ ਗੱਲ ਕਰਦੀ ਹੈ, ਉਹਦੇ ਵਿੱਚ ਜਥੇਬੰਦੀਆਂ ਪ੍ਰੋਬਲਮ ਦੇ ਦਿੰਦੀ ਹੈ। ਠੀਕ ਹੈ, ਦਿੱਲੀ ਚੋਣਾਂ ਹੋ ਰਹੀ ਸੀ, ਮਾਨ ਸਾਹਿਬ ਉੱਥੇ ਬਿਜੀ ਸੀਗੇ, ਉਹ ਗੱਲ ਅਲੱਗ ਆ, ਲੇਕਿਨ ਅਗਰ ਸਰਕਾਰ ਨੂੰ, ਸੂਬਾ ਸਰਕਾਰ ਨੂੰ ਕਿਸਾਨ ਨਾਲ ਲੈ ਕੇ ਚੱਲਣਗੇ, ਫਿਰ ਇਹ ਕਿਤੇ ਨਾ ਕਿਤੇ ਅਸੀਂ ਕਹਿੰਦੇ ਵੀ ਇਹ ਗੱਲ ਜਿਹੜੀ ਹੈ, ਇਹ ਸਾਡਾ ਮੈਟਰ ਸਿਰੇ ਚੜ੍ਹ ਸਕਦਾ। ਅਗਰ ਅਸੀਂ ਕਹੀਏ ਵੀ ਬਿਨਾਂ ਸਰਕਾਰ ਤੋਂ ਇਹ ਮੈਟਰ ਸਿਰੇ ਚੜ੍ਹ ਜੂਗਾ, ਸੂਬਾ ਸਰਕਾਰ ਨੂੰ ਨਾਲ ਲੈਣਾ ਜਾਂ ਸੂਬਾ ਸਰਕਾਰ ਦਾ ਨਾਲ ਹੋਣਾ ਬਹੁਤ ਜ਼ਰੂਰੀ ਹੈ ਸੋਢੀ ਸਾਹਿਬ।
ਸੂਬਾ ਸਰਕਾਰ ਨੂੰ ਆਉਣਾ ਪੈਣਾ, ਇਹ ਤੁਹਾਡੀ ਗੱਲ ਸਹੀ ਹੈ, ਪਰ ਉਸ ਤੋਂ ਪਹਿਲਾਂ ਮੈਂ ਇਹ ਕਹਿਣਾ, ਦੇਖੋ ਵੀ ਸਾਰੇ ਕਿਸਾਨਾਂ ਜਿਹੜੇ ਵੱਡੇ ਵੱਡੇ ਨੇਤਾ ਨੇ, ਬਾਅਦ ਚੋਂ ਪ੍ਰੈਸ ਕਾਨਫਰੰਸ ਕਰਨ ਦਾ ਕੋਈ ਫਾਇਦਾ ਨਹੀਂ। ਤੁਸੀਂ ਉੱਥੇ ਬੈਠੋ, ਡੱਲੇਵਾਲ ਸਾਹਿਬ ਨਾਲ ਗੱਲਬਾਤ ਕਰੋ, ਪਰ ਗੱਲਬਾਤ ਹੋਏਗੀ ਕਿੱਦਾਂ ਇਹ ਸਮਝ ਤੋਂ ਬਾਹਰ ਹੈ, ਕਿਉਂਕਿ ਉਹਨਾਂ ਦਾ ਪਾੜ ਪੈ ਚੁੱਕੇ ਨੇ। ਜਿਹੜੇ ਸਾਰੇ ਨੇ ਉਹ ਸਿਆਸੀ ਕੁਰਸੀਆਂ ਦੇਖ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਵੀ ਕਾਨੂੰਨ ਤਾਂ ਮੋਦੀ ਸਾਹਿਬ ਮੰਨਣਾ ਮੰਨਣਾ, ਕੋਈ ਨਾ ਕੋਈ ਹੱਲ ਤਾਂ ਹੋਏਗਾ। ਉਹਨਾਂ ਨੂੰ ਐ ਵੀ ਸ਼ਾਇਦ ਡੱਲੇਵਾਲ ਸਾਹਿਬ ਹੀਰੋ ਨਾ ਬਣ ਜਾਣ। ਦੇਖੋ, ਤੁਹਾਡਾ ਮੇਰਾ ਕੋਈ ਪਰਸਨਲ ਲੈਣਾ ਦੇਣਾ ਨਹੀਂ ਡੱਲੇਵਾਲ ਸਾਹਿਬ ਨਾਲ, ਅਸੀਂ ਤਾਂ ਬੋਲਦੇ ਹਾਂ ਕਿ ਇੱਕ ਬੰਦਾ ਇੰਨੇ ਦਿਨਾਂ ਤੋਂ ਭੁੱਖਾ ਭਾਣਾ ਬੈਠਾ, ਤੁਹਾਨੂੰ ਯਾਦ ਹੋਣਾ ਕਿ ਸਰਬਤ ਸਿੰਘ ਖਾਲਸਾ ਦੀ ਪਿੱਛੇ ਜਿਹੇ ਡੈਥ ਹੋਈ ਹੈ, ਕਿੰਨੇ ਸਾਲ ਉਹ ਮਰਨ ਵਰਤੇ ਬੈਠੇ ਰਹੇ, ਕਿਸੇ ਨੇ ਪੁਕਾਰ ਨਹੀਂ ਸੁਣੀ, ਹਾਲਾਂਕਿ ਉਹ ਦੇਸ਼ ਤੋਂ ਬਾਹਰੋਂ ਸਮਰਥਨ ਕਰ ਰਹੇ ਸੀ। ਔਰ ਉਹੀ ਹਾਲ ਡੱਲੇਵਾਲ ਸਾਹਿਬ ਦਾ ਨਾ ਹੋਵੇ ਕਿ ਡੱਲੇਵਾਲ ਸਾਹਿਬ 76 ਦਿਨ ਤੋਂ ਸਿਰਫ ਪਾਣੀ ਪੀ ਰਹੇ ਨੇ। ਔਰ ਜਿਹੜੀ ਤੁਸੀਂ ਗੱਲ ਕਹੀ ਡ੍ਰਿਪਾਂ ਦੀ, ਡ੍ਰਿਪਾਂ ਦੇ ਵਿੱਚ ਕੋਈ ਉਹਨਾਂ ਨੂੰ ਸਿਰਫ ਗਲੂਕੋਜ਼ ਦਿੱਤਾ ਜਾ ਰਿਹਾ ਸੀ, ਉਹ ਵੀ ਨਾਰਮਲ ਗਲੂਕੋਜ਼, ਤੇ ਉਹ ਵੀ ਹੁਣ ਬੰਦ ਹੋ ਚੁੱਕਿਆ ਹੈ।
ਹਾਂ ਬਿਲਕੁਲ ਸੋਢੀ ਸਾਹਿਬ, ਦੇਖੋ ਇੱਕ ਸਾਡੀ ਜਿਹੜੀ ਬਾਡੀ ਹੁੰਦੀ ਹੈ, ਸਾਡਾ ਜਿਹੜਾ ਸਰੀਰ ਹੁੰਦਾ ਹੈ, ਉਹਦੇ ਵਿੱਚ ਅੰਨ ਪਾਣੀ ਅਗਰ ਪ੍ਰੋਪਰ ਸਮੇਂ ਨਾਲ ਨਹੀਂ ਜਾਊਗਾ ਜਾਂ ਸਿਸਟਮ ਨਾਲ ਨਹੀਂ ਜਾਊਗਾ, ਉਹ ਫਿਰ ਕਿਤੇ ਨਾ ਕਿਤੇ ਜਿਹੜੀ ਮਸ਼ੀਨਰੀ ਹੈ, ਸਾਡਾ ਸਰੀਰ ਵੀ ਇੱਕ ਮਸ਼ੀਨ ਦੀ ਤਰ੍ਹਾਂ, ਇੱਕ ਇੰਜਣ ਦੀ ਤਰ੍ਹਾਂ ਹੈ। ਅਗਰ ਉਹਦੇ ਪ੍ਰੋਪਰ ਤਰੀਕੇ ਨਾਲ ਤੇਲ ਪਾਣੀ ਨਹੀਂ ਜਾਊਗਾ ਜਾਂ ਉਸ ਨੂੰ ਸਹੀ ਤਰੀਕੇ ਨਾਲ ਸਿਸਟਮ ਨਾਲ ਚੀਜ਼ ਨਹੀਂ ਮਿਲੂਗੀ, ਦਵਾਈ ਬੂਟੀ ਨਹੀਂ ਮਿਲੂਗੀ, ਫਿਰ ਉਹ ਜਿਹੜਾ ਸਰੀਰ ਹੈ ਹੌਲੀ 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 ਕਿਤੇ ਨਾ ਕਿਤੇ ਕੋਈ, ਅੱਜ ਕੱਲ੍ਹ ਦੇਖੋ ਅਟੈਕ ਕਿੰਨੇ ਬਣੇ ਹੋਏ ਆ। ਜੇ ਅਸੀਂ ਡੱਲੇਵਾਲ ਸਾਹਿਬ ਦੀ ਗੱਲ ਕਰੀਏ, ਡੱਲੇਵਾਲ ਸਾਹਿਬ ਦੀਆਂ ਬਿਮਾਰੀਆਂ ਕਿੰਨੀਆਂ, ਦੇਖੋ ਇੱਕ ਉਮਰ ਦੇ ਹਿਸਾਬ ਨਾਲ ਵੀ ਉਮਰ ਦਾ ਤਕਾਜ਼ਾ ਵੀ ਹੋ ਜਾਂਦਾ ਵੀ ਇਹ ਉਮਰ ਚ ਆ ਕੇ ਬਿਮਾਰੀਆਂ ਆ ਜਾਂਦੀਆਂ। ਪਹਿਲਾਂ ਹੀ ਉਹਨਾਂ ਨੂੰ ਬਿਮਾਰੀਆਂ ਨੇ ਘੇਰ ਰੱਖਿਆ, ਉੱਤੋਂ ਭੁੱਖੇ ਰਹਿਣਾ, ਉੱਤੋਂ ਇੱਕ ਸਿਰਫ ਪਾਣੀ ਦੇ ਸਹਾਰੇ ਚੱਲਣਾ, ਪ੍ਰੋਪਰ ਦਵਾਈ ਨਹੀਂ ਲੈਣੀ। ਦੇਖੋ ਇਹ ਫਿਰ ਆਉਣੇ ਵਾਲੇ ਜਿਹੜੇ ਦਿਨ ਹੈ ਹੋਰ ਵੀ ਸੰਕਟ ਭਰੇ ਹੋ ਸਕਦੇ ਆ ਅਗਰ ਜਥੇਬੰਦੀਆਂ ਨਾ ਸਮਝਣ, ਕਿਉਂਕਿ ਅਸੀਂ ਜਥੇਬੰਦੀਆਂ ਨੂੰ ਬਾਰ-ਬਾਰ ਬੇਨਤੀ ਇਸੀ ਕਰਕੇ ਕਰਦੇ ਹਾਂ ਵੀ ਇਹ ਜਥੇਬੰਦੀਆਂ ਜਾਂ ਪੰਜਾਬ ਸਿਰਫ ਇਹ ਤਿੰਨ ਕਾਲੇ ਕਾਨੂੰਨ ਰੱਦ ਕਰਾਉਣ 'ਚ ਜਾਂ MSP ਤੇ ਅੱਗੇ ਆ ਰਿਹਾ। ਬਾਕੀ ਜੇ ਅਸੀਂ ਟਿਕੈਤ ਦੀ ਵੀ ਗੱਲ ਕਰੀਏ, ਚੰਡੂਨੀ ਦੀ ਵੀ ਗੱਲ ਕਰੀਏ, ਠੀਕ ਹੈ ਉਹ ਅਦਰ ਸੂਬਿਆਂ ਤੋਂ ਹੈ, ਬਾਕੀ ਕਿੰਨੇ ਕੁ ਕਿਸਾਨ ਉਹਨਾਂ ਦੇ ਨਾਲ ਆ, ਕਿੰਨੇ ਕੁ ਲੋਕ ਨਾਲ ਆ, ਉਹ ਤਾਂ ਸਾਨੂੰ ਦਿਖ ਰਿਹਾ ਜੀ।
ਜੀ ਸਹੀ ਗੱਲ ਹੈ। ਦੇਖੋ ਆਪਾਂ ਤਾਂ ਅਪੀਲ ਅਸੀਂ ਕਰਦੇ ਹਾਂ ਕਿਉਂਕਿ ਹੁਣ ਆਮ ਲੋਕ ਕਿਸਾਨਾਂ ਦੇ ਹੱਕ ਵਿੱਚ ਨਿਤਰੇ ਹੋਏ ਨੇ, ਪਰ ਜਦ ਦੀਆਂ ਸ਼ਰਮਾ ਜੀ ਇਹ ਖਬਰਾਂ ਚੱਲ ਰਹੀਆਂ ਨਾ ਵੀ ਕਿਸਾਨ ਆਗੂ ਵਿੱਚ ਪਾੜ ਪੈ ਰਿਹਾ, ਤਾਂ ਜਿਹੜੇ ਸ਼ਹਿਰੀ ਲੋਕ ਸਮਰਥਨ ਕਰ ਰਹੇ ਸੀ ਉਹ ਹੁਣ ਕਿਤੇ ਨਾ ਕਿਤੇ ਪਿੱਛੇ ਹੁੰਦੇ ਜਾ ਰਹੇ ਨੇ। ਮੇਰੀ ਕਈਆਂ ਨਾਲ ਗੱਲਬਾਤ ਹੋ ਰਹੀ ਹੈ, ਕਿਉਂਕਿ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਵੀ ਅੱਜ ਧਰਨਾ, ਕੱਲ੍ਹ ਧਰਨਾ, ਪਰਸੋਂ ਧਰਨਾ, ਇਹ ਤਾਂ ਰੋਜ਼ ਧਰਨੇ ਲਾਈ ਜਾਂਦੇ ਨੇ। ਦੇਖੋ ਹਰੇਕ ਬੰਦੇ ਨੇ ਆਪਣਾ ਕਮਾਉਣਾ, ਆਪਣਾ ਖਾਣਾ, ਲੋਕਾਂ ਨੂੰ ਵਿਘਨ ਪੈ ਰਹੀ ਹੈ। ਐਵੇਂ ਨਾ ਹੋਵੇ ਕਿ ਜਿਹੜਾ ਅੱਜ ਲੋਕਾਂ ਸਾਥ ਮਿਲ ਰਿਹਾ ਉਹ ਫਿਰ ਖਤਮ ਹੋ ਜੇ।
ਸੋਢੀ ਸਾਹਿਬ, ਜਿਹਦੇ ਤੇ ਪੈਂਦੀ ਹੈ ਉਹਨੂੰ ਪਤਾ ਲੱਗਦਾ ਹੈ, ਜਿਹਦੇ ਤੇ ਬੀਤਦੀ ਹੈ ਉਹਨੂੰ ਪਤਾ ਲੱਗਦਾ ਹੈ।
ਜੀ।
ਅਸੀਂ ਗੱਲ ਕਰ ਦਿੰਦੇ ਹਾਂ ਮਜ਼ਦੂਰਾਂ ਦੀ, ਅਸੀਂ ਗੱਲ ਕਰ ਦਿੰਦੇ ਹਾਂ ਕਿਸਾਨਾਂ ਦੀ। ਦੇਖੋ ਨਾ ਤਾਂ ਸਾਰੇ ਕਿਸਾਨ ਹੈ ਜਿਹੜੇ ਜ਼ਮੀਨ ਜਾਇਦਾਦ ਵਾਲੇ ਅਮੀਰ ਹੈ, ਨਾ ਸਾਰੇ ਮਜ਼ਦੂਰ ਹੈ ਜਿਨ੍ਹਾਂ ਨੂੰ ਸਹੀ ਮਿਹਨਤਾਨਾ ਮਿਲਦਾ ਹੈ। ਦੇਖੋ ਇਸ ਤਾਂ ਚੈਨਲ ਦੇ ਮਾਧਿਅਮ ਰਾਹੀਂ ਮਜ਼ਦੂਰ ਦਾ ਸਹੀ ਮਿਹਨਤਾਨਾ ਦੇਣਾ, ਪੂਰਾ ਮਿਹਨਤਾਨਾ ਦੇਣਾ, ਜਾਂ ਜਿਹੜੇ ਕਿਸਾਨ ਕੋਲ ਜ਼ਮੀਨ ਘੱਟ ਹੈ, ਜਾਇਦਾਦ ਘੱਟ ਹੈ, ਜਾਂ ਜ਼ਮੀਨ ਦਾ ਕੋਈ ਸੋਰਸ ਨਹੀਂ ਹੈਗਾ, ਕੋਈ ਸਰਕਾਰਾਂ ਵੱਲੋਂ ਹੈਲਪ ਦੇਣੀ, ਏਦਾਂ ਦਾ ਕੋਈ ਨਾ ਕੋਈ ਉਪਰਾਲਾ ਹੋਣਾ ਚਾਹੀਦਾ।
ਸ਼ਰਮਾ ਜੀ ਇੱਕ ਮਿੰਟ ਮਾਫੀ ਚਾਹਨਾ, ਫੋਨ ਕੱਟਿਓ ਨਾ, ਡਾਕਟਰ ਸਾਹਿਬ ਆ ਗਏ ਨੇ, ਤੁਸੀਂ ਸੁਣਿਓ, ਮੈਂ ਤੁਹਾਡੇ ਤੋਂ ਹੀ ਜਵਾਬ ਲਾਂਗਾ।
ਜੀ ਜੀ ਜੀ।
ਇੱਕ ਮਿੰਟ। ਹੈਲੋ, ਹਾਂਜੀ ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। Hello hello hello.
ਮਾਫੀ ਚਾਹੁੰਦਾ, ਉਹਨਾਂ ਦਾ ਫੋਨ ਲੱਗਿਆ ਸੀ ਪਰ ਕੱਟ ਆ ਗਿਆ ਦੁਬਾਰਾ। ਉਧਰ ਮੇਰੇ ਨਾਲ ਲਾਈਨ ਤੇ ਨੇ ਸ਼ਰਮਾ। ਹੈਲੋ।
ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਸ਼ਰਮਾ ਜੀ ਵੀ ਸੁਣ ਰਹੇ ਨੇ, ਸ਼ਰਮਾ ਜੀ ਤੁਹਾਡੀ ਗੱਲ ਦਾ ਜਵਾਬ ਦੇਣਗੇ ਬਾਅਦ ਚ। ਪਹਿਲਾਂ ਤੁਸੀਂ ਦੱਸੋ ਜਿਹੜਾ ਅੱਜ ਦਾ ਮੁੱਦਾ ਹੈ, ਕਿਉਂਕਿ ਡੱਲੇਵਾਲ ਸਾਹਿਬ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਹੈ।
ਠੀਕ ਹੈ ਸਰ। ਦੇਖੋ ਜੀ, ਡੱਲੇਵਾਲ ਸਾਹਿਬ ਦੀ ਹਾਲਤ ਤਾਂ ਆਪਾਂ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਉਹਨਾਂ ਨੂੰ ਤੰਦਰੁਸਤੀਆਂ ਬਖਸ਼ਣ।
ਜੀ ਜੀ
ਗੱਲ ਕਰ ਵੀ ਜਿਹੜਾ ਇਹ ਧਰਨੇ ਮੁਜ਼ਾਹਰੇ ਵਾਲਾ ਸਿਸਟਮ ਹੈ, ਇਹ ਹੁਣ ਜਿੱਥੋਂ ਲੋਕ ਇਹਦਾ ਸਮਰਥਨ ਕਰ ਰਹੇ ਸੀ ਨਾ, ਹੁਣ ਉਹ ਥੋੜਾ ਜਿਹਾ ਪਿੱਛੇ ਹਟਣ ਲੱਗ ਗਏ ਜੀ।
ਜੀ,
ਇਹ ਉਸੇ ਟਾਈਮ ਦੀ ਗੱਲ ਹੁੰਦੀ ਹੈ ਨਾ ਕਿ ਮਤਲਬ, ਕਿਉਂਕਿ ਜਿਹੜੀ ਦੁਕਾਨਦਾਰੀ ਹੈ ਉਹ ਜ਼ਿਆਦਾ ਪ੍ਰਭਾਵਿਤ ਹੋ ਰਹੀ ਹੈ ਇਸ ਚੀਜ਼।
ਹਾਂ, ਇੱਕ ਮਿੰਟ, ਇੱਕ ਮਿੰਟ, ਮੈਂ ਸ਼ਰਮਾ ਜੀ ਨੂੰ ਲਾਈਨ ਤੇ ਲੈਣਾ, ਫੋਨ ਕੱਟਿਓ ਨਾ, ਤੁਹਾਡੀ ਗੱਲ ਦਾ ਜਵਾਬ ਉਹ ਤੁਹਾਨੂੰ ਦੇਣਗੇ ਸਿੱਧਾ। ਹੈਲੋ ਸ਼ਰਮਾ ਜੀ।
ਓਹੋ,
ਹੈਲੋ।
ਹਾਂਜੀ
ਇੱਕ ਮਿੰਟ, ਮੈਂ ਸ਼ਰਮਾ ਜੀ ਨੂੰ ਲਾਈਨ ਤੇ ਲੈਣਾ, ਸ਼ਰਮਾ ਜੀ ਤੁਹਾਡੀ ਗੱਲ ਦਾ ਜਵਾਬ ਦੇਣਗੇ। ਹੈਲੋ ਸ਼ਰਮਾ ਜੀ। ਹੈਲੋ।
ਹਾਂਜੀ ਹਾਂਜੀ,
ਹਾਂ ਚਲੋ ਡਾਕਟਰ ਸਾਹਿਬ ਤੁਸੀਂ ਆ ਜਾਓ, ਸਹੀ ਗੱਲ ਹੈ, ਸ਼ਰਮਾ ਜੀ ਲਾਈਨ ਤੋਂ ਕੱਟ ਗਏ ਨੇ, ਜੇ ਆ ਗਿਆ ਤਾਂ ਉਹ ਤੁਹਾਡੀ ਗੱਲ ਦਾ ਜਵਾਬ ਦੇਣਗੇ।
ਹਾਂ ਕੋਈ ਨਹੀਂ।
ਦੇਖੋ ਤੁਹਾਡੀ ਗੱਲ ਸਹੀ ਹੈ, ਲੋਕ ਹੁਣ ਪਰੇਸ਼ਾਨ ਹੋ ਰਹੇ ਨੇ, ਪਰ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਜਿਹੜੇ ਕਿਸਾਨ ਜਥੇਬੰਦੀਆਂ ਉਹਨਾਂ ਦੇ ਵਿੱਚੋਂ ਇਕਜੁੱਟਤਾ ਨਹੀਂ ਰਹੀ, ਮੰਨਦੇ ਹੋ?
ਦੇਖੋ ਜੀ, ਕਿਸਾਨਾਂ 'ਚ ਤਾਂ ਆਪ 'ਚ ਤਾਂ ਇਕਜੁੱਟ ਦਾ ਜਿੱਦੇ ਦਾ ਡੱਲੇਵਾਲ ਸਾਹਿਬ ਬੈਠਾ ਉਦੋਂ ਦੀ ਨਹੀਂ ਹੈਗੀ।
ਜੀ ਦੇਖੋ ਇਹ ਧਰਨਾ ਕਦ ਦਾ ਖਤਮ ਹੋ ਜਾਂਦਾ, ਇਹ ਧਰਨਾ ਕਦ ਦਾ ਖਤਮ ਹੋ ਸਕਦਾ ਸੀ, ਪਰ ਇਹ ਜਿਹੜੇ
ਤੇ ਉਸ ਤੋਂ ਬਾਅਦ ਹੈ ਜੀ, ਹਾਂ, ਤੇ ਉਸ ਤੋਂ ਬਾਅਦ ਕੀ ਹੋਇਆ ਜੀ, ਇਹ ਤਾਂ ਡੱਲੇਵਾਲ ਸਾਹਿਬ ਤੇ ਡੱਲੇਵਾਲ ਦੀ ਜਿਹੜੀ ਡਾਕਟਰੀ ਟੀਮ ਹੈ ਉਹਨਾਂ ਦੇ ਵਿੱਚ ਵੀ ਆਪਸੀ ਮਤਭੇਦ ਹੋ ਗਏ, ਇਹਨਾਂ ਦੀ ਡੀਲਿੰਗ ਦੇ ਵਿੱਚ ਫਰਕ ਪੈ ਗਿਆ।
ਜੀ ਉਹ
ਇਸ ਕਰਕੇ ਥੋੜਾ ਜਿਹਾ ਨਾ ਜੇ ਗਲੂਕੋਜ਼ ਲਾਉਣੀ ਹੈ, ਗਲੂਕੋਜ਼ ਲਾਉਣਾ ਡਾਕਟਰਾਂ ਵਾਸਤੇ ਕੋਈ ਖਾਸ ਗੱਲ ਨਹੀਂ।
ਇੱਕ ਮਿੰਟ, ਸ਼ਰਮਾ ਜੀ ਆ ਗਏ, ਸ਼ਰਮਾ ਜੀ ਆ ਗਏ, ਸ਼ਰਮਾ ਜੀ ਆ ਗਏ, ਉਹਨਾਂ ਤੋਂ ਲੈਂਦੇ ਹਾਂ ਤੁਹਾਡੀ ਗੱਲ ਦਾ ਜਵਾਬ। ਜੀ ਸ਼ਰਮਾ ਜੀ। ਹੈਲੋ
ਹਾਂਜੀ ਸੋਢੀ ਸਾਹਿਬ,
ਸ਼ਰਮਾ ਜੀ, ਜਵਾਬ ਦਿਓ, ਤੁਹਾਡੇ ਦੀ ਗੱਲ ਆ ਗਈ, ਡਾਕਟਰ ਸਾਹਿਬ ਵੀ ਸੁਣ ਰਹੇ ਨੇ। ਮੈਂ ਸਪੈਸ਼ਲ ਤੁਹਾਨੂੰ ਤੁਹਾਡਾ ਸ਼ੁਕਰੀਆ ਵੀ ਫੋਨ ਕੱਟ ਗਏ ਤੁਸੀਂ ਕਰ ਲਿਆ। ਤੁਹਾਡੇ ਦੀ ਗੱਲ ਡਾਕਟਰ ਸਾਹਿਬ ਨੇ ਕਹਿਤੀ ਹੈ ਵੀ ਆਮ ਜਿਹੜੇ ਦੁਕਾਨਦਾਰ ਲੋਕ ਨੇ ਉਹ ਹੁਣ ਕਿਸਾਨਾਂ ਦੇ ਧਰਨਿਆਂ ਤੋਂ ਤੰਗ ਆ ਚੁੱਕੇ ਨੇ, ਜਿਹੜੀ ਗੱਲ ਆਪਾਂ ਕਰ ਰਹੇ ਸੀ ਵੀ ਹੁਣ ਲੋਕ ਪਰੇਸ਼ਾਨ ਹੋ ਚੁੱਕੇ ਨੇ। ਤੇ ਦੂਜਾ ਉਹਨਾਂ ਨੇ ਕਿਹਾ ਵੀ ਹਾਂ ਜਥੇਬੰਦੀਆਂ ਕਹਿੰਦੇ ਉਸ ਦਿਨ ਹੀ ਟੁੱਟ ਗਈਆਂ ਸੀ ਜਿਸ ਦਿਨ ਡੱਲੇਵਾਲ ਸਾਹਿਬ ਉੱਥੇ ਯਾਨੀ ਕਿ ਵਫਦ ਮਿਲਿਆ ਸੀ। ਸਹਿਮਤ ਹੋ?
ਬਿਲਕੁਲ ਬਿਲਕੁਲ ਸਹਿਮਤ ਹਾਂ ਜੀ। ਦੇਖੋ, ਇਹ ਲੋਕਾਂ ਦੇ ਸਾਹਮਣੇ ਇੱਕ ਤਾਂ ਇਹ ਸਾਹਮਣੇ ਕੁਐਸਚਨ ਖੜਾ ਹੋ ਰਿਹਾ ਵੀ ਕਿਆ ਤੁਸੀਂ ਕਿਹੜੇ ਜਥੇਬੰਦੀ ਦੀ ਗੱਲ ਮੰਨੋਗੇ? ਜਥੇਬੰਦੀ ਇੱਕ ਹੈਗੀ ਨਹੀਂ ਹੈਗੀ, SKM 23 ਦੀ ਗੱਲ ਕਰਦੇ ਆ। ਦੂਜੀ ਗੱਲ, ਰੋਜ਼ੇ ਪੰਜਾਬ ਬੰਦ ਕਰਨ ਦੀ ਗੱਲ ਕਰਨੀ, ਟ੍ਰੇਨਾਂ ਰੋਕਣ ਦੀ ਗੱਲ ਕਰਨੀ, ਟੋਲ ਪਲਾਜ਼ੇ ਬੰਦ ਕਰਨ ਦੀ ਗੱਲ ਕਰਨੀ, ਆਮ ਪਬਲਿਕ ਹੈ ਜਿਹੜੀ ਉਹ ਪਰੇਸ਼ਾਨ ਹੋ ਚੁੱਕੀ ਹੈ, ਕਿਉਂਕਿ ਸਹੀ ਸਿਸਟਮ ਨਾਲ ਪੰਜਾਬ ਦਾ ਪਤਾ ਸਰਕਾਰ ਨੂੰ ਦਿਖਾਉਣ ਵਾਸਤੇ ਲੋਕ ਸਹਿਯੋਗ ਕਰਦੇ ਆ। ਅਗਰ ਅਸੀਂ ਰੋਜ਼ ਦੀ ਐਦਾਂ ਦੀ ਡੁਗਡੁਗੀ ਵਜਾਉਂਗੇ ਵੀ ਅੱਜ ਪੰਧੇਰ ਸਾਹਿਬ ਨੇ ਕਹਿਤਾ ਪੰਜਾਬ ਬੰਦ ਕਰੂੰਗੇ, ਪਰਸੋਂ ਨੂੰ ਲੱਖੋਵਾਲ ਸਾਹਿਬ ਨੇ ਕਹਿਤਾ, ਫਿਰ ਚੜੂਨੀ ਸਾਹਿਬ ਨੇ ਕਹਿਤਾ, ਐਦਾਂ ਨਹੀਂ ਜੀ ਗੱਲ ਬਣਦੀ ਹੁੰਦੀ। ਇਸੇ ਕਰਕੇ ਕਹਿੰਦਾ ਇੱਕ ਮੰਚ ਤੇ ਇਕੱਠੇ ਹੋ, ਜਦੋਂ ਇੱਕ ਮੰਜ਼ਿਲ ਤੇ ਪਹੁੰਚਣਾ ਹੋਏ ਸੀ।
ਚਲੋ ਸ਼ਰਮਾ ਜੀ, ਤੁਸੀਂ ਸਾਨੂੰ ਅਪਡੇਟ ਦਿੱਤੀ, ਮੈਂ ਤੁਹਾਡੇ ਕੋਲ ਦੁਬਾਰਾ ਆਵਾਂਗਾ, ਫਿਲਹਾਲ ਤੁਹਾਡਾ ਸ਼ੁਕਰੀਆ ਸਰ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਤਾਂ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ, ਸਾਡੇ ਪੱਤਰਕਾਰ, ਦੇ ਵਿੱਚ ਰਜਿੰਦਰ ਜੀ ਆਏ ਸੀ ਮਾਨਸਾ ਤੋਂ, ਕਿ ਜਿਹੜਾ ਮੁੱਦਾ ਹੈ ਅੱਜ ਦਾ, ਜਿਹੜਾ ਸਾਡਾ ਮੁੱਦਾ ਹੈ ਕਿ ਜਗਜੀਤ ਸਿੰਘ ਡੱਲੇਵਾਲ ਦੀ ਹਾਲਤ ਜਿਹੜੀ ਹੈ ਕਿ ਉਹ ਨਾਜ਼ੁਕ ਬਣੀ ਹੋਈ ਹੈ, ਡਾਕਟਰਾਂ ਵੱਲੋਂ ਮੈਡੀਕਲ ਸਹਾਇਤਾ ਨਹੀਂ ਮਿਲ ਪਾ ਰਹੀ, ਕਿਉਂਕਿ ਪਿਛਲੇ 6 ਦਿਨ ਤੋਂ ਉਹਨਾਂ ਦੀ ਨਾੜਾਂ ਜਿਹੜੀਆਂ ਹੱਥਾਂ ਦੀਆਂ ਬਲਾਕ ਹੋ ਚੁੱਕੀਆਂ ਨੇ। ਹਾਲਾਂਕਿ ਡਾਕਟਰ ਕੋਸ਼ਿਸ਼ ਕਰ ਰਹੇ ਨੇ ਪੈਰਾਂ ਦੇ ਵਿੱਚੋਂ ਨਾੜਾਂ ਲੱਭ ਕੇ ਉਹਨਾਂ ਨੂੰ ਡ੍ਰਿਪ ਲਗਾਉਣ ਦੀ, ਪਰ ਉਹ ਵੀ ਨਹੀਂ ਹੋ ਰਿਹਾ। ਉਸ ਦੇ ਉੱਪਰੋਂ ਕਿਸਾਨ ਜਥੇਬੰਦੀਆਂ ਅੱਜ ਮੀਟਿੰਗ ਕਰਨਗੀਆਂ ਖਨੌਰੀ ਬਾਰਡਰ ਤੇ, ਜਿਹੜੇ ਆਗੂ ਨੇ ਵੱਡੇ ਵੱਡੇ ਉਹ ਲੈਣਗੇ ਕੋਈ ਹੋਰ ਨਵਾਂ ਡਿਸੀਜਨ, ਕਿਉਂਕਿ 14 ਤਰੀਕ ਨੂੰ ਮੀਟਿੰਗ ਜਿਹੜੀ ਤੈਅ ਹੋਣੀ ਹੈ ਬੀਜੇਪੀ ਨਾਲ ਚੰਡੀਗੜ੍ਹ ਦੇ ਵਿੱਚ, ਉਸ ਦੇ ਬਾਰੇ ਵੀ ਫੈਸਲਾ ਲਿਆ ਜਾਣਾ ਹੈ। ਪਰ ਸਾਡੇ ਵੱਲੋਂ ਹਮੇਸ਼ਾ ਹੀ ਗੱਲ ਕਹੀ ਜਾਂਦੀ ਹੈ ਕਿ ਸਾਡਾ ਕਿਸੇ ਜਥੇਬੰਦੀਆਂ ਕੋਈ ਲੈਣਾ ਦੇਣਾ ਸਾਡੇ ਚੈਨਲ ਦਾ, ਨਾ ਡੱਲੇਵਾਲ ਸਾਹਿਬ ਨਾਲ, ਨਾ ਪੰਧੇਰ ਸਾਹਿਬ, ਨਾ ਹੀ ਚੜੂਨੀ ਸਾਹਿਬ ਨਾਲ। ਪਰ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਜੋ ਸੱਚ ਹੈ, ਜੋ ਇਸ ਧਰਨੇ ਦਾ ਸੱਚ ਹੋ ਰਿਹਾ ਹੈ, ਉਹ ਸੱਚ ਨੂੰ ਨਸ਼ਰ ਕਰੀਏ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਇਹ ਧਰਨਾ ਜਲਦੀ ਜਲਦੀ ਖਤਮ ਹੋਵੇ। ਇਸ ਦੇ ਨਾਲ ਪੰਜਾਬ ਦੇ ਨਹੀਂ, ਹਰਿਆਣਾ, ਰਾਜਸਥਾਨ, ਕਈ ਸਟੇਟਾਂ ਦੇ ਲੋਕ ਨਾ ਖੁਸ਼ ਹੋ ਰਹੇ ਨੇ, ਉਹ ਵੀ ਚਾਹੁੰਦੇ ਧਰਨਾ ਖਤਮ ਹੋਏ। ਤਾਂ ਦੋਸਤੋ, ਹੁਣ ਜੋ ਵੀ ਅਗਲੀ ਅਪਡੇਟ ਡੱਲੇਵਾਲ ਸਾਹਿਬ ਦੇ ਰਿਲੇਟਡ ਹੋਏਗੀ, ਉਹ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi tv, ਤੇ ਤੁਸੀਂ ਦੇਖਦੇ ਰਹੋ aone punjabi news. ਮੈਨੂੰ।